ਬੜਾ ਸਿਰ ਫੜ ਕੇ ਬੈਠੀ ਮੰਮੀ, ਕੀ ਹੋਇਆ?
ਕੋਈ ਨਹੀਂ ਭਰਾ, ਕੋ ਨਾ ਕੁਛ, ਮੈਨੂੰ ਤੇ ਟੈਨਸ਼ਨ ਪੈ ਗਈ।
ਕਾਹਦੀ ਟੈਨਸ਼ਨ?
ਕੋਈ ਨਹੀਂ, ਉਹ ਆਂਟੀ ਤੇਰੀ ਆਈ ਸੀ ਸੁਖਵਿੰਦਰ, ਤੇ ਉਹ ਤੇ ਮੈਨੂੰ ਹੋਰ ਹੀ ਗੱਲ ਵਹਿਮ ਚ ਪੈ ਗਈ, ਉਹ ਵੀ ਹੋਰ ਹੀ ਗੱਲ ਦੱਸ ਗਈ ਕਿ ਸੁੱਤੀ ਜੀ।
ਹਾਂ। ਕਿਹੜੀ ਗੱਲ?
ਉਹ ਨਹੀਂ, ਉਦੋਂ ਤੇਰੀ ਆਂਟੀ ਨੂੰ ਦਿੱਤੇ ਨਹੀਂ ਪੈਸੇ ਸੁਮਨ ਨੂੰ?
ਆਹ ਰਣਬੀਰ ਦੀ ਮੰਮੀ ਨੂੰ?
ਆਹੋ।
ਅੱਛਾ, ਫੇਰ?
ਤੇ ਉਹ ਕਹਿਣ ਡਈ ਵੀ ਪੈਸੇ ਤਾਂ ਉਹਨਾਂ ਕੋਲ ਮੁੜਨੇ ਨਹੀਂ ਗੇ, ਤੇ ਤੂੰ ਮੈਨੂੰ ਦੱਸ ਦੀ ਤੇ ਮੈਂ ਤੇਰੇ ਪੈਸੇ ਵਿਆਜੀ ਚਾੜ ਦੇਣੇ ਸੀਗੇ।
ਹਾਂ। ਤੇ ਕਿਉਂ ਨਹੀਂ ਮੁੜਨੇ ਉਹ?
ਆਂਦੀ ਉਹਨਾਂ ਦਾ ਹਿਸਾਬ ਕਿਤਾਬ ਹੀ ਬੜਾ ਮਾੜਾ ਵਾ।
ਅੱਛਾ, ਤੇ ਫੇਰ ਜੇ ਉਹ ਨਾ ਮੁੜੇ ਫੇਰ?
ਫਿਰ ਨਾ ਮੁੜੇ, ਉਹ ਵੀ ਤੇ ਮੈਨੂੰ ਟੈਨਸ਼ਨ ਪਈ ਆ ਵੀ ਦੱਸ ਹੁਣ ਮੈਂ ਦੇ ਕੇ ਤੇ ਫਸ ਗਈ ਪੈਸੇ ਤੇ।
ਹੂੰ, ਤੁਸੀਂ ਐਵੇਂ ਦੇ ਤੇ ਦੱਸ।
ਹੁਣ ਆਈ ਸੀ ਘਰ ਲੈਣ ਤੇ ਮੈਂ ਉਹਨੂੰ ਦੱਸ ਨਾ ਕਰਦੀ?
ਹੂੰ, ਤੇ ਜੇ ਮੇਰੇ
ਪਹਿਲੀ ਵਾਰੀ ਆਈ ਸੀ ਤੇ ਮੈਂ ਦੱਸ, ਮੈਂ ਕਿਹਾ ਚੱਲ ਕੀ ਨਾ ਕਰਨੀ, ਚੱਲ ਦੇ ਦਿੰਨੀ ਆ।
ਪਹਿਲੀ ਵਾਰੀ ਆਏ ਤੇ ਜੇ ਮੇਰੇ ਫੋਨ ਤੇ ਦੇ ਦਿੰਦੇ ਫਿਰ ਤੇ ਮੇਰਾ ਫੋਨ ਰਹਿ ਗਿਆ ਨਾ ਬੱਚੀ।
ਹਾਂ, ਇੰਨਾ ਵੀ ਸ਼ੁਕਰ ਚੱਲ ਮੈਂ ਤੇਰੇ ਵਾਲੇ ਨਹੀਂ ਦੇ ਦਿੱਤੇ। ਮੈਂ ਕਿਹਾ ਚੱਲ ਕੀ ਕਰਾਂ ਹੁਣ ਦੱਸ, ਮੈਨੂੰ ਤੇ ਟੈਨਸ਼ਨ ਪਈ ਸੋਚ ਸੋਚ ਕੇ ਇਹੋ ਹੀ ਵੀ ਪਤਾ ਨਹੀਂ ਮੋੜ ਦੇਣ ਸਹੀ, ਹੁਣ ਦਸਾਂ ਦਿਨਾਂ ਦਾ ਕਰਾਰ ਕੀਤਾ ਵਾ।
ਕੋਈ ਨਹੀਂ, ਹਜੇ ਦਸ ਦਿਨ ਤੁਸੀਂ ਵੇਟ ਕਰ ਲਓ, ਦੇ ਦੇਣਗੇ ਉਹ। ਕਿਹੜੇ ਹਜੇ ਉਹਨਾਂ ਨੇ ਜਵਾਬ ਦਿੱਤਾ ਤੁਹਾਨੂੰ ਕੋਈ? ਆਪੇ ਦੇ ਦੇਣਗੇ, ਕੋਈ ਨਹੀਂ। ਤੁਸੀਂ ਐਵੇਂ ਪਹਿਲਾਂ ਨਾ ਸੋਚੀ ਜਾਓ, ਕੀ ਪਤਾ ਉਹ ਉਹ ਟੰਟੀ ਝੂਠ ਨਹੀਂ ਬੋਲ ਗਈ। ਤੁਸੀਂ ਆਪਣਾ ਹੀ ਦਿਮਾਗ ਲਾਈ ਜਾਓ, ਟੈਨਸ਼ਨ ਲਈ ਜਾਓ ਵਾਧੂ ਫਾਲਤੂ ਦੀ।
ਝੂਠ ਕਿੱਥੇ ਬੋਲ ਗਈ? ਉਹ ਆਂਦੀ ਉਹਨਾਂ ਦੇ ਪੈ- ਬੜਿਆਂ ਦੇ ਪੈਸੇ ਦੇਣ ਵਾਲੇ ਆ।
ਹੂੰ।
ਆਹੋ।
ਤੇ ਤੁਸੀਂ ਫਿਰ ਕਿਉਂ ਦਿੱਤੇ ਦੱਸ? ਬੰਦਾ ਪਹਿਲਾਂ ਪੁੱਛ ਲੇ ਲਾਸਟ ਗੁਆਂਢ।
ਤਾਂ ਹੀ ਤਾਂ ਉਹਨਾਂ ਨੂੰ ਦੋਧੀ ਨੇ ਪੈਸੇ ਨਹੀਂ ਦਿੱਤੇ, ਆਂਦੀ ਦੋਧੀ ਦੇ ਬੜੇ ਪੈਸੇ ਦੇਣ ਵਾਲੇ ਆ।
ਹੂੰ। ਦੱਸ। ਚਲੋ ਕੋਈ ਨਹੀਂ, ਕੀ ਪਤਾ ਹਜੇ ਵੇਟ ਕਰ ਲਓ, ਦੇ ਦੇਣਾ। ਹਜੇ ਕਿਹੜੇ ਉਹਨਾਂ ਦਿਨ ਪੂਰੇ ਹੋ ਗਏ ਆ, ਹਜੇ ਹੈਗਾ ਹੀ ਆ, ਆਪੇ ਦੇ ਦੇਣਗੇ।
ਮੈਂ ਕਿਹਾ ਨਾ ਦੇਣਗੇ ਤੇ ਫਿਰ ਮੈਂ ਵੀ ਉਹਨਾਂ ਨੂੰ ਕਹਿਣਾ ਮੈਂ ਵਿਆਜ ਲਾਉਣਾ ਜੇ ਫਿਰ।
ਨਾ ਹੋ, ਚੱਲ ਇੰਨੀ ਗੱਲ ਕਹਿ ਰਹੇ ਹੋ ਤੁਸੀਂ।
ਹੁਣ ਮੈਂ ਸੁਨਾ ਤੇ ਭੇਜਿਆ ਹੀ ਤੇਰੀ ਆਂਟੀ ਹੱਥ, ਪਤਾ ਨਹੀਂ ਹੁਣ ਆਉਂਦੀ ਕਿ ਨਹੀਂ, ਉਦੋਂ ਦੇ ਮੁੜ ਕੇ ਆਏ ਹੀ ਨਹੀਂ ਘਰ।
ਹੂੰ।
ਮੈਂ ਤਾਂ ਆਖਿਆ ਮੈਂ ਜਾਂਦੀ ਜਾਂਦੀ ਮੇਰਾ ਸੁਨਾ ਦੇ ਜੀ ਵੀ ਮੇਰੀ ਗੱਲ ਸੁਣ ਕੇ ਜਾਏ।
ਅੱਛਾ। ਹੂੰ। ਚੱਲ ਕੋਈ ਨਹੀਂ, ਕੀ ਪਤਾ ਆਪੇ ਦੇ ਦੇਣਗੇ ਹਜੇ। ਕੀ ਪਤਾ ਆਂਟੀ ਕੁਛ ਕਹਿੰਦੀ ਹੋਏ ਹਜੇ ਕੋਈ, ਕੀ ਪਤਾ ਉਹਨੇ ਸਾਡੇ ਮੋੜ ਦੇਣ, ਬਾਕੀਆਂ ਦੇ ਨਾਮ ਮੋੜਨੇ ਹੋਣ।
ਨਾ ਮੈਂ ਪਾਪਾ ਤੇਰੇ ਨਾਲ ਗੱਲ ਕੀਤੀ, ਨਾ ਉਹਨਾਂ ਨੂੰ ਦੱਸਣ ਜੋਗੀ।
ਚੱਲ ਕੋਈ ਨਹੀਂ, ਉਹਨੂੰ ਕਿਉਂ ਦੱਸਣਾ ਵਾ ਆਪੇ।
ਮੈਂ ਤੇ ਚੋਰੀ ਸਗੋਂ ਜੋੜ ਜੋੜ ਰੱਖੇ ਸੀ ਤੇ ਮੈਂ ਕਿਹਾ ਚੱਲ ਹੁਣ ਆਏ ਤੇ ਚੱਲ ਕੋਈ ਨਹੀਂ ਦੇ ਦਿੰਨੀ ਆ।
ਹੂੰ। ਕੋਈ ਨਹੀਂ, ਤੁਸੀਂ ਕਰ ਲਓ, ਰੁਕ ਜਾਓ, ਹਜੇ ਆਪੇ ਦੇ ਦੇਣਗੇ। ਉਹ ਕਿਤੇ ਭੱਜ ਚੱਲੇ ਕਿਤੇ।
ਸੁਮਨ, ਸੁਮਨ, ਹਾਏ ਕਿੱਥੇ ਗਏ ਈ? ਗੇਟ ਵੀ ਬੰਦ ਹੀ, ਘਰ ਹੀ ਨਹੀਂ ਖਰਾ ਲੱਗਦੇ। ਸੁਮਨ।
ਹਾਂਜੀ, ਆ ਗਈ।
ਸਤਿ ਸ਼੍ਰੀ ਅਕਾਲ ਦੀਦੀ।
ਸਤਿ ਸ਼੍ਰੀ ਅਕਾਲ ਸੁਮਨ।
ਆ ਜਾਓ ਲੰਘ।
ਹੋਰ ਸੁਮਨ, ਕੀ ਹਾਲ ਆ?
ਹਾਂਜੀ, ਬਸ ਵਧੀਆ, ਤੁਸੀਂ ਸੁਣਾਓ?
ਵਧੀਆ ਵਧੀਆ, ਕੀ ਬਣ ਡਿਆ
ਮਹਾ ਜੀ ਕੀਤਾ ਉਹਨੂੰ ਅੱਜ।
ਜੀ? ਇਦਾਂ ਹੀ ਸੁਮਨ, ਸਾਰਾ ਦਿਨ ਲੰਘ ਜਾਂਦਾ ਈ ਘਰੇ ਹੀ। ਮੈਂ ਕਦੇ ਦੀ ਡਈ ਆਵਾਜ਼ਾਂ ਮਾਰਨ, ਮੈਂ ਕਿਤੇ ਗਏ ਲੱਗਦੇ।
ਨਹੀਂ ਗਏ ਨੀ, ਲੰਮੇ ਪਈ ਆ ਤੇ ਨੀਂਦ ਆ ਗਈ ਸੀਗੀ।
ਅੱਛਾ ਅੱਛਾ।
ਹਾਂਜੀ, ਤੇ ਆ ਜਾਓ।
ਹੋਰ? ਨਹੀਂ, ਬਸ ਆਵੇ ਤੇਰੇ ਕੋਲ ਹੀ।
ਹਾਂਜੀ।
ਹੋਰ ਠੀਕ ਠਾਕ?
ਬਸ ਵਧੀਆ, ਤੁਸੀਂ ਸੁਣਾਓ, ਪਰਿਵਾਰ ਠੀਕ ਆ?
ਵਧੀਆ ਵਧੀਆ। ਰਣਵੀਰ ਦੱਸ, ਠੀਕ ਆ?
ਹਾਂਜੀ, ਉਹ ਵੀ ਠੀਕ ਜੇ।
ਹੋਰ?
ਹੋਰ ਬਸ ਠੀਕ, ਵਧੀਆ।
ਹਮ, ਮੈਂ ਇੱਧਰ ਗਈ ਰਾਜਦੀਪ ਦੇ ਘਰ।
ਆ ਜਾਓ। ਅੱਛਾ।
ਤੇ ਉਹ ਸੁਨਾਹ ਦੇਣ ਡਏ, ਆਖਣ ਡਏ ਉਹਨਾਂ ਨੂੰ ਕਹਿਓ, ਸੁਮਨ ਨੂੰ ਕਹੇ ਮੈਨੂੰ ਮਿਲ ਕੇ ਜਾਵੇ। ਕੰਮ ਆ ਕੋਈ ਤੁਹਾਡੇ ਨਾਲ ਕਰਾ ਕੋਈ ਉਹਨੂੰ?
ਕੰਮ ਦੱਸਿਆ ਨੀ ਕੋਈ?
ਨਹੀਂ, ਕੰਮ ਨਹੀਂ ਮੈਨੂੰ ਦੱਸਿਆ।
ਹੂੰ।
ਮੇਰਾ ਸਗੋਂ ਅੱਗੇ ਕਿੰਨਾ ਹੀ ਟਾਈਮ ਉੱਧਰ ਲੱਗ ਗਿਆ ਈ। ਮੈਂ ਕਹਿਣ ਡਈ ਮੈਂ ਲੰਘ ਜਾਣਾ ਸਿੱਧੀ, ਆਂਦੀ ਨਹੀਂ, ਜ਼ਰੂਰ ਸੁਨਾਹ ਦੇ ਕੇ ਜਾਇਓ।
ਨਹੀਂ ਤੇ ਚੱਲ ਉਧਰ ਇੰਨਾ ਟਾਈਮ ਲਾਏ ਤੁਸੀਂ ਤੇ ਦਸ ਮਿੰਟ ਲੱਗਣੇ ਸਾਰੇ, ਚਾਹ ਬਣਾ ਲੈਣੀ ਆ।
ਕੋਈ ਨਹੀਂ ਸੁਮਨ, ਫੇਰ ਆਵਾਂਗੇ ਕਿਸੇ ਦਿਨ, ਹੁਣ ਟਾਈਮ ਜ਼ਿਆਦਾ ਹੋ ਗਿਆ ਵਾ।
ਹੂੰ।
ਹੋਰ ਸੁਣਾ, ਕਿੱਦਾਂ ਕੰਮ ਕਰਦਾ, ਠੀਕ ਠਾਕ ਆ?
ਕੰਮ ਕਾਰ ਦੀਦੀ ਏਦਾਂ ਹੀ ਆ, ਤੁਹਾਨੂੰ ਪਤਾ ਹੀ ਆ।
ਕਿਉਂ, ਕੀ ਹੋ ਗਿਆ?
ਕੰਮ ਤੇ ਕੋਈ ਹੈ ਨਹੀਂ, ਏਦਾਂ ਚੁੱਕ ਚੁਕਾ ਕੇ ਟਾਈਮ ਪਾਸ ਕਰਨ ਡੇ।
ਇਹ ਤੇ ਹੈ ਹੀ ਸੁਮਨ।
ਹਾਂ।
ਚੱਲ ਕੋਈ ਨਹੀਂ, ਆਪੇ ਮੁੰਡਾ ਤੇਰਾ ਪੜ੍ਹ ਲਿਖ ਜਾਊਗਾ ਨਾ ਤੇ ਆਪੇ ਦਿਨ ਬਦਲਣਗੇ ਤੁਹਾਡੇ ਵੀ, ਕੋਈ ਗੱਲ ਨਹੀਂ, ਟੈਨਸ਼ਨ ਨਾ ਲਿਆ ਕਰੋ।
ਹੂੰ। ਨਹੀਂ ਨਹੀਂ, ਟੈਨਸ਼ਨ ਤੇ ਕੋਈ ਨਹੀਂ ਆ, ਤਾਂ ਹੀ ਤੇ ਅਸੀਂ ਕਹਿਣ ਡੇ ਵੀ ਚੱਲ ਉਹ।
ਆਹੋ, ਨਹੀਂ ਉਹਨੂੰ ਮਿਹਨਤ ਕਰਾਓ ਤੁਸੀਂ ਨਾ, ਹੈਂ, ਉਹਦੇ ਵੱਲ ਧਿਆਨ ਦਿਓ ਤੇ ਕੋਈ ਨਹੀਂ, ਆਪੇ ਸਾਰੇ ਕੰਮ ਠੀਕ ਹੋ ਜਾਣੇ ਆ।
ਹਾਂ। ਹੂੰ। ਹਾਂਜੀ, ਨਹੀਂ ਉਹਦੇ ਵੱਲ ਹੀ ਧਿਆਨ ਆ ਸਾਡਾ, ਹੋਰ ਤੇ ਅਸੀਂ ਕੁਛ ਵੀ ਨਹੀਂ ਹੁਣ ਜੇ ਕਰਨ ਡੇ, ਤੁਹਾਨੂੰ ਪਤਾ ਹੀ ਆ।
ਚੱਲ ਹੋ ਆਇਓ ਉਧਰੋਂ ਨਾ, ਪਤਾ ਨਹੀਂ ਕੰਮ ਤੇ ਨਹੀਂ ਮੈਨੂੰ ਦੱਸਿਆ ਉਹਨਾਂ ਨੇ, ਤੇ ਆਖਣ ਡੇ ਸੁਮਨ ਨੂੰ ਸੁਨਾ ਜ਼ਰੂਰ ਦੇ ਕੇ ਜਾਇਓ ਜਾਂਦੇ ਜਾਂਦੇ ਤੇ।
ਤੁਸੀਂ ਹੂੰ। ਚਲੋ ਕੋਈ ਨੀ, ਮੈਂ ਹੋ ਆਊਂਗੀ। ਮੈਂ ਤੇ ਕਹਿਣ ਡਈ ਆ ਜਾਂਦੇ।
ਚੱਲ ਠੀਕ। ਨਹੀਂ ਕੋਈ ਨਹੀਂ, ਫੇਰ ਆਵਾਂਗੇ, ਉਧਰ ਵੀ ਤੁਹਾਡਾ ਹੀ ਆ ਸਭ ਕੁਛ। ਫੇਰ ਆਵਾਂਗੇ ਕਿਸੇ ਦਿਨ।
ਚਲੋ ਠੀਕ, ਹਾਂਜੀ, ਕੋਈ ਨੀ, ਠੀਕ।
ਹੈਂ, ਚੱਲ ਠੀਕ ਆ।
ਬੜਾ ਸਿਰ ਸੁੱਟਿਆ ਜੇ।
ਉਦਾਂ ਹੀ। ਕਿਉਂ, ਤੂੰ ਬੜੇ ਕੱਪੜੇ ਕੁਪੜੇ ਬਦਲ ਲਏ, ਕਿੱਥੇ ਚੱਲੀ ਆ?
ਮੈਂ ਰਾਜਦੀਪ ਘਰ ਚੱਲੀ।
ਰਾਜਦੀਪ ਘਰ ਕੀ ਕਰਨ ਚੱਲੀ?
ਉਹ ਮੰਮੀ ਉਹਦੀ ਨੇ ਸੁਣਾ ਕੇ ਲੈ, ਕਹਿੰਦੀ ਮੇਰੀ ਗੱਲ ਸੁਣ ਜਾਓ ਆਣ ਕੇ।
ਉਹਨੂੰ ਕੀ ਕੰਮ ਪੈ ਗਿਆ ਤੇਰੇ ਨਾਲ?
ਕੰਮ ਦਾ ਤੁਹਾਨੂੰ ਪਤਾ ਹੀ ਆ।
ਕੰਮ ਦਾ ਪਤਾ ਤੇ ਹੈ ਵਾ, ਪਰ ਜੇ ਕਹੂਗੀ ਨਾ ਤਾਂ ਉਹਨੂੰ ਕਹੀਂ, ਦੀਦੀ ਮਹੀਨਾ ਕੁ ਰੁਕ ਜਾ।
ਹੂੰ। ਉਹਨਾਂ ਨੇ ਜੀ ਮੰਨਣਾ। ਉਹਨਾਂ ਉਦੋਂ ਹੀ ਮੈਨੂੰ ਕਿਹਾ ਸੀ, ਕਹਿੰਦੇ ਵੀ ਦਸ ਦਿਨਾਂ ਦਾ ਕਰਾਰ ਆ, ਇਹ ਤੋਂ ਗਾਂਹ ਪਿਛਾਂਹ ਨਹੀਂ ਹੋਣਾ ਚਾਹੀਦਾ।
ਉਹ ਯਾਰ, ਤੂੰ ਆਪੇ ਕਹੀ ਜਨੀ ਨਹੀਂ ਮੰਨਣਾ, ਤੂੰ ਕਹਿ ਕੇ ਤੇ ਵੇਖੀ ਉਹਨੂੰ।
ਨਹੀਂ ਚੱਲ ਮੈਂ ਕਹੂੰਗੀ, ਮੈਂ ਕਹੂੰਗੀ ਚੱਲ ਮਹੀਨਾ ਕੁ ਰੁਕ ਜਾਓ, ਜਿੱਥੇ ਇੰਨਾ ਚਿਰ ਰੁਕੇ ਤਾਂ ਮਹੀਨਾ ਹੋਰ ਕੱਢ ਲਓ, ਕੋਈ ਨਹੀਂ।
ਹੁਣ ਤੈਨੂੰ ਵੀ ਪਤਾ ਵਾ ਕਿੱਥੋਂ ਕਰਕੇ ਦੇਣੇ ਏਡੀ ਛੇਤੀ।
ਇਹ ਤਾਂ ਗੱਲ ਹੈਗੀ ਆ। ਚਲੋ ਕੋਈ ਨਹੀਂ, ਮੈਂ ਜਾ ਕੇ ਆਉਣੀ ਆ, ਕੀ ਪਤਾ ਹੋਰ ਕੋਈ ਨਾ ਕੰਮ ਹੋਵੇ।
ਹੋਰ ਉਹਨੂੰ ਕੀ ਕੰਮ ਹੋਣਾ ਵਾ, ਇਹੋ ਹੀ ਹੋਣਾ ਵਾ।
ਚਲੋ ਵੇਖੋ ਹੁਣ।
ਚੱਲ ਮੁੜ ਕੇ ਫਿਰ ਛੇਤੀ ਆ ਜੀ।
ਆਹ ਕੋਈ ਨਹੀਂ, ਮੈਂ ਆਉਣੀ ਆ।
ਤੇ ਨਾਲੇ ਗੱਲ ਕਰਕੇ ਵੇਖ ਲਈ।
ਨਹੀਂ, ਕਰਕੇ ਵੇਖੂੰਗੀ, ਕੋਈ ਗੱਲ ਨਹੀਂ।
ਆਹੋ, ਝੱਕਦੀ ਨਾ ਰਵੀਂ, ਕਿਉਂਕਿ ਏਡੀ ਛੇਤੀ ਹੋਣੇ ਹੈ ਨਹੀਂ ਆਪਣੇ ਕੋਲ।
ਨਹੀਂ ਨਹੀਂ, ਕੋਈ ਨਹੀਂ। ਹਾਂ ਚਲ ਕੋਈ ਨਹੀਂ, ਮੈਂ ਵੇਖਦੀ ਹਾਂ।
ਛੇਤੀ ਆ ਜੀ, ਫਿਰ ਵੀਰ ਨੇ ਆ ਜਾਣਾ ਵਾ।
ਠੀਕ ਹੈ।
ਦੀਦੀ।
ਆ ਜਾ ਸੁਮਨ।
ਸਤਿ ਸ਼੍ਰੀ ਅਕਾਲ ਦੀਦੀ।
ਸਤਿ ਸ਼੍ਰੀ ਅਕਾਲ, ਆ ਜਾ, ਪੈ ਜਾ।
ਕੀ ਕਰਨ ਡੇ?
ਕੁਛ ਨਹੀਂ ਕਰਨਾ ਕੀ ਆ, ਭਾਂਡੇ ਧੋ ਕੇ ਤੇ ਲਾ ਕੇ ਹਟੀ ਛਾਨਣੇ ਚ।
ਅੱਛਾ ਅੱਛਾ।
ਹਾਂਜੀ।
ਤੇ ਤੁਸੀਂ ਸੁਣਾ ਘੱਲਿਆ ਸੀ, ਕੋਈ ਕੰਮ ਸੀਗਾ?
ਆਹੋ, ਕੰਮ ਦਾ ਤੈਨੂੰ ਪਤਾ ਹੀ ਆ।
ਹਾਂਜੀ ਦੀਦੀ, ਕੰਮ ਦਾ ਤੇ ਪਤਾ ਹੀ ਆ, ਉਹ ਮੈਂ ਕਿੱਦਾਂ ਭੁੱਲ ਸਕਦੀ ਆ, ਔਖੇ ਵੇਲੇ ਤੁਸੀਂ ਸਾਡਾ ਸਾਥ ਦਿੱਤਾ ਸੀ।
ਠੀਕ ਆ।
ਤੇ ਇਦਾਂ ਹੀ ਘਰੋਂ ਨਿਕਲਿਆ ਹੀ ਨਹੀਂ ਗਿਆ ਤੇ ਫਿਰ ਆਇਆ ਹੀ ਨਹੀਂ ਗਿਆ।
ਆਹੋ, ਮੈਨੂੰ ਸੁਣਾ ਫਿਰ ਭੇਜਣਾ ਹੀ ਪਿਆ, ਮੈਂ ਕਿਹਾ ਇੰਨੇ ਦਿਨ ਹੋ ਗਏ ਤੇ ਤੂੰ ਵੀ ਨਾ ਫੇਰਾ ਮਾਰਿਆ ਮੁੜ ਕੇ।
ਹਾਂ, ਤੁਹਾਨੂੰ ਪਤਾ ਹੀ ਹੈ ਦੀਦੀ, ਘਰਾਂ 'ਚ ਕਿੱਥੇ ਨਿਕਲਿਆ ਜਾਂਦਾ ਵਾ।
ਠੀਕ ਆ।
ਹਾਂਜੀ, ਤੇ ਕੋਈ ਨਹੀਂ, ਉਹ ਤੁਹਾਡਾ ਚੇਤਾ ਹੀ ਆ, ਕੋਈ ਨਹੀਂ ਦੇ ਦਾਂਗੇ।
ਨਹੀਂ ਦੇ ਦਾਂਗੇ ਨਹੀਂ, ਮੇਰੇ ਨਾਲ ਤਾਂ ਤੁਸੀਂ ਮੇਰੇ ਨਾਲ ਦਸ ਦਿਨ ਦਾ ਕਰਾਰ ਕੀਤਾ ਸੀ ਨਾ, ਤੇ ਵੇਖ ਲਓ ਹੁਣ ਆ ਦੋ ਦਿਨ ਰਹਿ ਗਏ ਹੋਰ।
ਤੇ ਦੀਦੀ ਤੁਸੀਂ ਮਹੀਨਾ ਕੁ ਹੋਰ ਰੁਕ ਜਾਓ ਹਾਂ।
ਨਾ ਭੈਣਾ, ਮਹੀਨਾ ਮਹੀਨਾ ਨਹੀਂ ਮੈਂ ਰੁਕਣਾ।
ਵੇਖ ਲਓ ਦੀਦੀ, ਮਜਬੂਰੀ ਆ ਸਾਡੀ।
ਮੈਂ ਤੁਹਾਡੀ ਉਦੋਂ ਤੂੰ ਆਈ ਪਹਿਲੀ ਵਾਰੀ ਮੈਂ ਤੇਰੀ ਲੋੜ ਪੂਰੀ ਕਰ ਦਿੱਤੀ, ਤੇ ਮਹੀਨਾ ਤੇ ਬੜੀ ਦੂਰ ਦੀ ਗੱਲ ਆ, ਮੈਂ ਤੇ ਦਸ ਦਿਨ ਹੋਰ ਨਹੀਂ ਤੈਨੂੰ ਦੇ ਸਕਦੀ।
ਵੇਖ ਲਓ ਜਿੱਥੇ ਇੰਨਾ ਚਿਰ ਖਲੋਗੇ, ਥੋੜਾ ਕੁ ਚਿਰ ਹੋਰ ਰੁਕ ਜਾਓ, ਕੋਈ ਗੱਲ ਨਹੀਂ।
ਨਾ, ਉਹ ਤੇ ਮੈਂ ਸੁਮਨ ਪਰਦੇ ਨਾਲ ਰੱਖੇ ਸੀਗੇ ਤੇ ਮੈਂ ਤੇਰੀ ਲੋੜ ਪੂਰੀ ਕਰ ਦਿੱਤੀ। ਮੈਨੂੰ ਵੀ ਹੁਣ ਤੈਨੂੰ ਪਤਾ ਵਾ ਲੋੜ ਪਈ ਆ, ਮੈਂ ਕੋਈ ਘਰ ਦਾ ਸੌਦਾ ਪੱਤਾ ਲਿਆਉਣਾ, ਪਰਦੇ ਨਾਲ ਰੱਖੇ ਸੀ ਮੈਂ ਤੇ ਜੇ ਭਾਜੀ ਤੇਰੇ ਤੋਂ ਮੰਗਾਏ ਤੇ ਉਹਨੇ ਮੇਰੇ ਗਲ ਪੈਣਾ।
ਚੱਲ ਥੋੜਾ ਕੁ ਚਿਰ ਰੁਕ ਜਾਓ, ਕੋਈ ਗੱਲ ਨਹੀਂ, ਦੇ ਦਾਂਗੇ। ਕਿਸੇ ਨੂੰ ਪੁੱਛੇ ਜੇ ਮੈਂ ਜੇ ਮਿਲੇ ਨਹੀਂ, ਜੇ ਮਿਲ ਜਾਣਗੇ ਫਿਰ ਦੇ ਦਾਂਗੇ।
ਥੋੜੇ ਦਿਨ ਫਿਰ ਮੈਂ ਹੋਰ ਦੋ ਦਿਨ ਰੁਕ ਸਕਦੀ, ਮੈਂ ਇਹ ਤੋਂ ਵੱਧ ਨਹੀਂ ਰੁਕ ਸਕਦੀ। ਉਹ ਤੁਸੀਂ ਸੋਚ ਲਓ।
ਦੋ
ਮੈਂ ਤੈਨੂੰ ਉਦੋਂ ਵੀ ਇਦਣ ਪਹਿਲੇ ਪੱਕੀ ਕੀਤੀ ਵੀ ਮੈਂ ਦਸ ਦਿਨ ਦੇ ਵਾਸਤੇ ਦੇਣੇ ਹੀ ਆ ਤੈਨੂੰ ਪੈਸੇ। ਮੈਂ ਤਾਂ ਚਲੋ ਮੁੰਡੇ ਦਾ ਫੋਨ ਹੀ ਉਹ ਵੀ ਮੈਂ ਕਰ ਕੁਰ ਕੇ ਜਿਹੜੇ ਰੱਖੇ ਸੀ ਉਹਨੂੰ ਪੂਰੇ ਕਰਕੇ ਦਿੱਤੇ ਪੈਸੇ।
ਹਮ।
ਤੇ ਹੁਣ ਮੈਂ ਆਪਣਾ ਵੀ ਵੇਖਣਾ ਵਾ, ਮੈਂ ਵੀ ਕੋਈ ਦੁੱਧ ਵਾਲੇ ਦੇ ਦੇਣੇ, ਕੋਈ ਸੌ ਆਪਣੇ ਘਰ ਖਰਚਾ ਵਰਚਾ।
ਨਹੀਂ ਦੀਦੀ, ਉਹ ਤਾਂ ਚੱਲ।
ਜੇ ਮੈਂ ਉਹਦੇ ਕੋਲ ਮੰਗਾਏ ਤਾਂ ਉਹਨੇ ਫੇਰ ਕਹਿਣਾ ਵੀ ਤੈਨੂੰ ਅੱਗੇ ਪਾਏ ਸੀ, ਉਹ ਕਿੱਥੇ ਚਲ ਗਏ ਪੈਸੇ।
ਇਹ ਤਾਂ ਗੱਲ ਠੀਕ ਹੈ ਤੁਹਾਡੀ, ਚੱਲ ਮੈਂ ਤਾਂ ਕਹਿਣ ਡਈ ਹਾਂ ਚੱਲ ਥੋੜਾ ਕੁ ਚਿਰ ਹੋਰ।
ਨਾ ਭੈਣਾ, ਦੋ ਦਿਨ ਮੈਂ ਦੋ ਦਿਨ ਰੁਕ ਸਕਦੀ, ਦੋ ਦਿਨਾਂ ਬਾਅਦ ਮੇਰੇ ਘਰ ਪੈਸੇ ਆਉਣੇ ਚਾਹੀਦੇ ਆ।
ਕੋਈ ਨਹੀਂ, ਕਰ ਦਾਂਗੇ ਫਿਰ ਫਿਰ ਕੋਈ ਨਾ ਕੁਛ ਕਰਾਂਗੇ, ਕੋਈ ਨਹੀਂ।
ਆਹੋ, ਮੈਂ ਤੇਰੀ ਹੁਣ ਲੋੜ ਪੂਰੀ ਕਰ ਦਿੱਤੀ, ਹੁਣ ਇਹ- ਮੈਂ ਏਦਾਂ ਥੋੜਾ ਮੈਂ ਦਿਨ ਤੁਹਾਨੂੰ ਵਧਾਈ ਜਾਵਾਂ ਤੇ ਤੁਸੀਂ ਬਸ ਮੁੜ ਕੇ ਮੋੜੋ ਨਾ। ਮੈਂ ਵੀ ਆਪਣਾ ਵੇਖਣਾ, ਮੈਂ ਮੈਂ ਮੁੜ ਕੇ ਕਿਹਦੇ ਗਾੜੀ ਹੱਥ ਡਾਉਣੇ ਆ।
ਦੀਦੀ ਮਿੰਨਤ ਵਾਲੀ ਗੱਲ ਹੈ, ਮਹੀਨਾ ਨਹੀਂ, ਚੱਲ ਦਸ ਕੁ ਦਿਨ ਹੀ ਦੇ ਦਿਓ।
ਨਾ ਨੀ ਭੈਣਾ, ਕਿੰਨੀ ਕੁ ਵਾਰੀ ਤੂੰ ਖਾਏਂਗੀ ਮੇਰੇ ਤੋਂ? ਮੈਂ ਤੇ ਆਪਣੇ ਖਰਚੇ ਵਰਚੇ ਜੋਗੇ ਰੱਖੇ ਸੀ ਤੇ ਉਦੋਂ ਮੈਂ ਤੇਰੀ ਲੋੜ ਪੂਰੀ ਕਰ ਦਿੱਤੀ, ਹੁਣ ਮੈਨੂੰ ਵੀ ਇੰਨਾ ਮੇਰਾ ਔਖਾ ਜਿਹਾ ਹੋਇਆ ਵਾ। ਮੈਂ ਤੇਰੀ ਲੋੜ ਪੂਰੀ ਕਰ ਦਿੱਤੀ ਸੁਮਨ, ਮੈਂ ਹੁਣ ਬਾਰ-ਬਾਰ ਨਹੀਂ ਕਹਿਣਾ ਹੈਗਾ, ਨਾ ਮੈਨੂੰ ਕਹੀਂ ਤੇ ਨਾ ਮੈਂ ਤੈਨੂੰ ਕਹਿਣਾ ਹੀ। ਮੈਨੂੰ ਵੀ ਸੌ ਲੋੜ ਵਾ, ਮੈਂ ਵੀ ਉਹ ਰੱਖੇ ਸੀ ਆਪਣੇ ਚਲੋ ਖਰਚੇ ਵਰਚੇ ਜੋਗੇ, ਹੁਣ ਕਿੰਨੀ ਤੰਗੀ ਆਈ ਮੈਨੂੰ ਵੀ।
ਚਲੋ ਕੋਈ ਨਹੀਂ ਦੀਦੀ, ਕਰ ਦਿੰਦੇ ਕੁਛ ਨਹੀਂ ਫਿਰ।
ਆਹੋ, ਮੈਨੂੰ ਫੇਰ ਸੁਣਾ ਨਾ ਭੇਜਣਾ ਪਵੇ।
ਨਹੀਂ, ਕੋਈ ਨਹੀਂ।
ਕਿੱਡਾ ਢਿੱਲਾ ਜਿਹਾ ਮੂੰਹ ਕਰਕੇ ਤੇ ਕਹਿੰਦੀ ਹੁਣ ਮੈਂ ਦਸ ਦਿਨ ਮੈਨੂੰ ਦੇ ਦਿਓ, ਦਸ ਦਿਨ। ਮੈਨੂੰ ਅਗਲੀ ਦੱਸ ਕੇ ਗਈ ਵੀ ਤੁਹਾਡਾ ਇੰਨਾ ਹੱਥ ਤੰਗ ਵਾ, ਕਿਸੇ ਦੇ ਪੈਸੇ ਨਹੀਂ ਮੋੜਦੇ, ਤੇ ਮੈਂ ਤੈਨੂੰ ਹੁਣ ਮਹੀਨਾ ਦੇ ਕੇ ਤੇ ਮੁੜ ਕੇ ਤੂੰ ਮੈਨੂੰ ਛੇ ਮਹੀਨੇ ਪੱਲਾ ਨਾ ਫੜਾਵੇਂ। ਮੈਂ ਤੇ ਦੇ ਕੇ ਫਸ ਗਈ ਆ।
ਪਾਪਾ ਸੁੱਤੇ ਜੇ? ਪਾਪਾ ਸੁੱਤੇ ਜੇ?
ਓ ਉਹ ਚੰਗਾ ਬੰਦਾ ਤੂੰ, ਸੁੱਤੇ ਨੂੰ ਠਾਲ ਕੇ ਕਹਿਣ ਡਿਆ ਸੁੱਤੇ ਜੇ।
ਲੈ ਕੀ ਹੋਇਆ? ਮੈਂ ਪੁੱਛਾਂ ਭਲੇ, ਪਹਿਲਾਂ ਤੇ ਕਦੇ ਸੁੱਤੇ ਮੈਂ ਵੇਖੇ ਨਹੀਂ, ਅੱਜ ਹੀ ਸੁੱਤੇ।
ਹਾਂ, ਅੱਜ ਹੀ ਸੁੱਤਾ ਮੈਂ।
ਦੁਪਹਿਰਾਂ ਨੂੰ, ਦੁਪਹਿਰ ਦੀ ਗੱਲ ਕਰਨ ਡਿਆ, ਠੀਕ ਹੈਗੇ ਜੇ?
ਭਰਾਵਾ, ਮੈਂ ਕਿਹੜਾ ਬਾਰਾਂ ਸਾਲਾਂ ਬਾਅਦ ਸੌਣਾ ਵਾ, ਸੌਣਾ ਰੋਜ਼।
ਅੱਛਾ, ਮੈਂ ਤੇ ਕਦੇ ਵੇਖਿਆ ਨਹੀਂ ਤੁਹਾਨੂੰ, ਮੈਂ ਤੇ ਰੋਜ਼ ਇਹੋ ਟਾਈਮ ਨਾਲ ਆਉਣਾ।
ਤੂੰ ਕੱਲ ਹੀ ਵੇਖਣਾ ਵਾ, ਤੂੰ ਨਾ ਜਾਣਦਾ ਤੇਰਾ ਟਾਈਮ ਨਾ ਆਉਂਦਾ ਟਾਈਮ, ਆਹ ਟਾਈਮ ਆਉਂਦਾ ਕਿੰਨਾ ਲੇਟ ਆਇਆ।
ਤੇ ਅੱਗੇ ਤੇ ਬੜਾ ਮੈਨੂੰ ਜਹਾਜ਼ ਲੈ ਕੇ ਦਿੱਤਾ ਜੇ, ਤੁਰ ਕੇ ਆਇਆ ਮੈਂ। ਤੁਰ ਕੇ ਤੇ ਤੁਹਾਨੂੰ ਪਤਾ ਹੁੰਦਾ ਉਤੋਂ ਸਿਖਰ ਦੁਪਹਿਰ ਧੁੱਪ ਲੱਗੀ ਆ।
ਤੇ ਫਿਰ ਕੀ ਤੁਰ ਕੇ ਆਇਆ ਤੇ ਲੱਤਾਂ ਦੀ ਕਸਰਤ ਹੋ ਜਾਂਦੀ ਹੈ, ਜਵਾਨ ਹੈਗਾ ਤੂੰ।
ਬੱਲੇ ਬੱਲੇ, ਮੇਰੇ ਇਕੱਲੇ ਦੀ ਕਸਰਤ ਹੋਣੀ ਆ ਕਿ ਲੋਕਾਂ ਦੇ ਨਿਆਣਿਆਂ ਦੀ ਨਹੀਂ ਹੁੰਦੀ?
ਲੋਕਾਂ ਦੇ ਨੇ ਕਿਸੇ ਵੱਲ ਨਹੀਂ ਵੇਖੀਦਾ ਹੁੰਦਾ।
ਹੂੰ, ਵੇਖਣ ਦੀ ਗੱਲ ਨਹੀਂ, ਹੁਣ ਮੈਂ ਇਕੱਲਾ ਤੁਰ ਕੇ ਜਾਂਦਾ ਵਾਂ।
ਹੁਣ ਕੋਈ ਖੂਹ 'ਚ ਛਾਲ ਮਾਰੂ, ਤੂੰ ਤੂੰ ਮਾਰ ਦੇਣੀ ਮਗਰ।
ਖੂਹ 'ਚ ਛਾਲ ਮਾਰਨ ਦੀ ਤੇ ਨਹੀਂ ਗੱਲ, ਉਦਾਂ ਮੈਂ ਕਹਿਣ ਡਿਆ, ਤੁਸੀਂ ਆਂਦੇ ਵਾ ਨਾਲੇ ਗੁੱਸੇ ਹੁੰਦੇ ਵੀ ਲੇਟ ਆਉਂਦਾ ਵਾਂ।
ਚੱਲ ਤੈਨੂੰ ਪਾਉਣ ਤੇ ਨਹੀਂ ਨਾ ਕਦੇ ਮਾੜਾ ਦਿੱਤਾ, ਫੀਸ ਵੀ ਤੇਰੀ ਤਾਰੀ ਜਾਂਦੇ ਔਖੇ ਸੌਖੇ।
ਆਹੋ, ਮੈਂ ਤੇ ਕਿਹਾ ਸੀ।
ਹੋਰ ਤੈਨੂੰ ਕਿਹੜੀ ਗੱਲ ਦੀ ਕਮੀ ਹੈ?
ਹੋਰ ਤੇ ਨਹੀਂ ਕਿਸੇ ਗੱਲ ਦੀ ਕਮੀ, ਇੱਕੋ ਰਹਿ ਗਈ ਆ।
ਕਾਹਦੀ?
ਇਹੋ ਜਿਹੜਾ ਤੁਹਾਨੂੰ ਦੱਸਣ ਡਿਆ ਤੁਰ ਕੇ ਆਉਣਾ।
ਤੁਰ ਕੇ ਆਉਣਾ ਤੂੰ। ਲੈ ਦਾਂਗੇ, ਉਹ ਵੀ ਸਮਾਂ ਆਊਗਾ ਤੇ ਉਹ ਵੀ ਮਿਲ ਜੂ ਤੈਨੂੰ।
ਉੱਦਾਂ ਠੀਕ? ਆਹੋ ਚੱਲ ਕੋਈ ਨੀ, ਉੱਦਾਂ ਠੀਕ ਜੇ ਨਾ?
ਤੈਨੂੰ ਕਿੱਧਰੋਂ ਮੈਂ ਬਿਮਾਰ ਲੱਗਣ ਡਿਆ ਭਰਾ?
ਯਾਰ ਮੈਂ ਕਿਹਾ ਸੁੱਤੇ ਸੀ ਨਾ, ਮੈਂ ਕਿਹਾ ਪਤਾ ਨਹੀਂ ਕਿੱਦਾਂ ਠੀਕ ਠੂਕ ਨਾ ਹੁਣ ਢਿੱਲੇ ਆ।
ਤੂੰ ਕਹਿ ਕਹਿ ਕਰ ਦੇਣਾ ਬਿਮਾਰ ਮੈਨੂੰ।
ਨਹੀਂ ਨਹੀਂ, ਚੱਲ ਸੌਂ ਜਾਓ ਤੁਸੀਂ, ਕੋਈ ਨਹੀਂ।
ਹੁਣ ਕਿੱਥੇ ਸੌਂ ਜਾਵਾਂ, ਇੱਕ ਵਾਰੀ ਨੀਂਦ ਖਰਾਬ ਹੋ ਜੇ ਆਉਂਦੀ ਮੁੜ ਕੇ।
ਮੰਮੀ ਪਾਣੀ ਲਿਆਇਓ।
ਹੈ ਨਹੀਂ ਮੰਮੀ ਇੱਥੇ,
ਲੈ ਕਿੱਥੇ ਗਏ ਆ?
ਉਹ ਰਾਜਦੀਪ ਘਰ ਗਈ ਘਰੇ।
ਅੱਛਾ, ਕਿਉਂ ਉੱਧਰ ਕੀ ਕੰਮ?
ਉਹ ਪਤਾ ਨਹੀਂ ਉਹਦੀ ਮੰਮੀ ਨੇ ਸੁਣਾ ਭੇਜਿਆ ਹੋਣਾ ਕੰਮ ਕੇ।
ਲੈ ਹੁਣ ਪਾਣੀ ਵੀ ਆ ਫੜ ਕੇ ਪੀਣਾ ਪੈਣਾ ਵਾ।
ਤੇ ਆ ਫੜ ਕੇ ਪੀ ਲਾ, ਪਾਣੀ ਬੜਾ ਭਾਰਾ ਵਾ।
ਉਹ ਬੰਦਾ ਥੱਕਾ ਹੁੰਦਾ, ਉਹਨੂੰ ਪਾਣੀ ਪੂਣੀ ਪੁੱਛਣਾ ਚਾਹੀਦਾ ਵਾ।
ਥੱਕੇ ਨੂੰ ਤੂੰ ਜਿੰਮ ਚੋਂ ਆਇਆ ਵਾ?
ਤੇ ਜਿਮ ਸਟਾਰਟ ਕਰ ਲੈਣਾ, ਦੇ ਦਿਓ ਫਿਰ ਪੈਸੇ।
ਆਇਆ ਤੇ ਕਾਲਜ ਚੋਂ ਆ, ਇੱਕ ਤੂੰ ਕਾਪੀ ਖੜਨਾ, ਥੱਕ ਕਾਹਦੇ ਨਾਲ ਜਾਣਾ?
ਥੱਕ ਜਾਣਾ, ਤੁਹਾਨੂੰ ਨਹੀਂ ਪਤਾ, ਉੱਥੇ ਬਹਿ ਬਹਿ ਪੜ੍ਹ ਪੜ੍ਹ ਹੀ ਥੱਕ ਜਾਈਦਾ ਵਾ।
ਬੱਲੇ, ਇੰਨੀ ਪੜ੍ਹਾਈ ਕਿਤੇ, ਇੱਕ ਕਾਪੀ ਜਿਹੜੇ ਹਿਸਾਬ ਨਾਲ ਖੜਨਾ, ਕਿੰਨੀ ਕੁ ਪੜ੍ਹਾਈ ਕਰ ਲੈਂਦਾ ਹੋਣਾ।
ਹੋਰ ਕਾਪੀ ਵੀ ਭਰ ਗਈ ਹੈ ਲਿਖ ਲਿਖ ਕੇ।
ਆ ਤੇ ਉਹਦਾ ਭਾਰ ਹੋ ਗਿਆ ਹੋਣਾ ਲਿਖੇ ਦਾ ਹੀ।
ਹੂੰ।
ਜਾ ਪਾਣੀ ਪੂਣੀ ਪੀ ਜਾ ਕੇ, ਸਿਰ ਖਾਧਾ ਆਉਂਦੇ ਆਈ।
ਚਲੋ ਸੌਂ ਜਾਓ, ਪੀਣਾ ਮੈਂ।
ਆ ਗਈ ਆ?
ਆ ਗਈ ਆ।
ਕੀ ਗੱਲ, ਬੜਾ ਮੂੰਹ ਲਮਕਾਇਆ ਈ?
ਮੁਲਮ ਪਾਉਣਾ ਤੇ ਕੀ ਕਰਾਂ, ਤੇ ਗੁੱਸੇ 'ਚ ਬੜੇ ਗੱਲਾਂ ਬੜੀਆਂ ਕੀਤੀਆਂ ਉਹਨਾਂ ਨੇ।
ਚੱਲ ਰੋਣ ਵਾਲੀ ਕਿਹੜੀ ਗੱਲ ਐ ਇਹ ਚ? ਗੱਲ ਤੇ ਦੱਸ, ਕੀ ਕਹਿੰਦੀ ਕੀ ਸੀ?
ਮੈਨੂੰ ਨਹੀਂ ਪਤਾ, ਜਿੱਦਾਂ ਮਰਜ਼ੀ ਔਖੇ ਸੌਖੇ ਹੋ, ਉਹਨਾਂ ਦੇ ਪੈਸੇ ਦੋ ਯਾਰ।
ਤੂੰ ਆਪ ਸਿਆਣੀ ਸੁਮਨ, ਕਿੱਥੋਂ ਏਡੀ ਛੇਤੀ ਕਰ ਦੇਣੇ, ਕਿਹਦੇ ਕੋਲ ਫੜਾਂਗੇ ਹੁਣ?
ਮੈਨੂੰ ਨਹੀਂ ਇਹ ਗੱਲ ਦਾ ਪਤਾ, ਮੈਨੂੰ ਬਹੁਤ ਉਹਨਾਂ ਨੇ ਅੱਜ ਵੱਧ ਘੱਟ ਬੋਲਿਆ।
ਕੀ ਵੱਧ ਘੱਟ ਬੋਲਿਆ ਤੈਨੂੰ ਉਹਨਾਂ ਨੇ? ਤੂੰ ਕਿਹਾ ਨਹੀਂ, ਮੈਂ ਤੈਨੂੰ ਕਿਹਾ ਸੀ ਉਹਨਾਂ ਨੂੰ ਕਹੀਂ ਵੀ ਮਹੀਨਾ ਕੁ ਰੁਕ ਜਾਓ।
ਕਿਹਾ ਸੀ ਮੈਂ ਉਹਨਾਂ ਨੂੰ।
ਹੂੰ।
ਉਹ ਕਹਿੰਦੇ ਇੱਕ ਦੋ ਦਿਨ ਦੀ ਗੱਲ ਹੋਏ ਤੇ ਮੈਂ ਕਰ ਲੈਣੀ ਆ, ਤੇ ਮਹੀਨੇ ਮੂਨੇ ਵਾਲੀ ਗੱਲ ਨਹੀਂ ਹੈਗੀ।
ਯਾਰ ਹੱਦ ਹੋ ਗਈ ਆ, ਇੰਨਾ ਤੇ ਬੰਦਾ ਕਰ ਹੀ ਸਕਦਾ ਵਾ, ਕੀ ਐਡੀ ਕੀ ਆਖਰ ਆ ਗਈ ਆ, ਬਥੇਰੇ ਆ ਉਹਨਾਂ ਕੋਲ।
ਬਥੇਰੇ ਹੋਣਾ ਹੁਣ, ਉਹਨਾਂ ਨੂੰ ਪੈਸੇ ਚਾਹੀਦੇ ਬਸ।
ਫੇਰ ਇਦਾਂ ਕਰ ਹਾਂ, ਆਪਣੀ ਮੰਮੀ ਨੂੰ ਫੋਨ ਕਰ ਹਾਂ ਭਲਾ, ਉਹਨੂੰ ਕਹਿ ਜੇ ਹੈਗੇ ਥੋੜੇ ਜਿਹੇ ਤੇ ਦੇ ਦੇ ਹਾਂ।
ਤੇ ਮੰਮੀ ਕੋ ਮੈਂ ਕਿੰਨੇ ਕੁ ਮੰਗੀ ਜਾਵਾਂਗੀ, ਕਿੰਨੇ ਕੁ ਉਹਦੇ ਕੋਲ ਲਏ ਆ, ਉਹ ਕਿੱਥੋਂ ਦੇਈ ਜਾਊ ਵਿਚਾਰੀ।
ਚੱਲ ਯਾਰ ਉਹਨਾਂ ਦੇ ਦੇ ਦਾਂਗੇ, ਉਹਨਾਂ ਕੋਲ ਹੈਗੇ ਹੀ ਆ ਥੋੜੇ ਬਹੁਤੇ, ਭਰਾ ਤੇਰੇ ਬਾਹਰ ਵਾ।
ਭਰਾ ਬਾਹਰ ਆ ਤੇ ਉਹਨਾਂ ਦੇ ਵੀ ਖਰਚੇ ਕਿੰਨੇ ਆ, ਬਾਹਰ ਵੀ ਤੁਹਾਨੂੰ ਪਤਾ ਕਿਹੜੀਆਂ ਕਮਾਈਆਂ ਹੈਗੀਆਂ ਵਾ।
ਉਹ ਚੱਲ ਫੇਰ ਵੀ ਆਉਂਦੇ ਹੀ ਆ ਥੋੜੇ ਬਹੁਤੇ।
ਥੋੜੇ ਬਹੁਤੇ ਹੁੰਦੇ ਤੇ ਉਹਨਾਂ ਦੇ ਆਪਣੇ ਖਰਚੇ ਹੈ ਨਹੀਂ ਆ।
ਚੱਲ ਗੱਲ ਕਰਕੇ ਤੇ ਵੇਖ, ਗੱਲ ਕਰਨ ਚ ਕੀ ਹਰਜ ਵਾ?
ਚਲੋ ਮੈਂ ਫੋਨ ਕਰਕੇ ਵੇਖ ਲੈਣੀ ਆ ਉਹਦਾ ਮੰਮੀ ਨਾਲ ਕੀ ਕਹਿੰਦੇ ਆ।
ਆਹੋ ਕਰਕੇ ਵੇਖ, ਫਿਰ ਹੋਰ ਕਿੱਥੋਂ ਕ- ਫੜਾਂਗੇ ਯਾਰ।
ਪਰ ਮੰਮੀ ਨੂੰ ਪੁੱਛ ਲੈਣੀ, ਤੁਸੀਂ ਹੋਰ ਵੀ ਕਿਸੇ ਨੂੰ ਪੁੱਛ ਲਓ, ਉਹਨਾਂ ਨੇ ਨਹੀਂ ਜੇ ਹੁਣ ਖਲੋਣਾ, ਉਹਨਾਂ ਨੂੰ ਪੈਸੇ ਚਾਹੀਦੇ ਬਸ।
ਚੱਲ ਕਰਦਾ ਮੈਂ ਕੁਛ, ਪੁੱਛ ਲੈਨੇ ਕਿਸੇ ਨੂੰ।